ਕਾਫੀ ਸਮੇਂ ਤੋਂ ਇੱਕ ਮੁੱਦਾ ਚੱਲਦਾ ਆ ਰਿਹਾ masihi chonk ਦਾ gurdaspur ਜ਼ਿਲ੍ਹੇ ਦੇ ਵਿੱਚ, ਔਰ gurdaspur ਜ਼ਿਲ੍ਹੇ ਨੂੰ ਲੈ ਕੇ ਗੱਲ ਕਰ ਰਿਹਾ ਕਿ ਬੜੇ ਲੰਮੇ ਚਿਰ ਤੋਂ ਇਸ ਮੁੱਦੇ ਦੀ ਜਿਹੜੀ ਆਵਾਜ਼ ਉੱਠੀ ਸੀ, ਔਰ ਹੁਣ ਹੀ ਕੋਈ ਸੱਤ ਕੁ ਮਹੀਨੇ ਹੋ ਗਏ, ਸੱਤਾਂ ਮਹੀਨਿਆਂ ਦੇ ਵਿੱਚ ਇਹ ਜਿਹੜਾ masihi chonk ਦਾ ਮੁੱਦਾ ਏ, ਇਹ ਦੁਬਾਰਾ ਜਿਹੜਾ ਵਾ ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ ਆਇਆ। ਉਹਦੇ ਵਿੱਚ ਸਾਡੇ ਜਿਹੜੇ ਯੂਥ ਨੌਜਵਾਨ ਸੀ, ਕੁਝ ਭਰਾ ਯੂਥ ਸੀ ਜਿਨ੍ਹਾਂ ਨੇ gurdaspur ਚੌਂਕ ਦੇ ਵਿੱਚ, ਜਿਹਨੂੰ masihi chonk ਕਿਹਾ ਜਾਂਦਾ, ਉਹ ਜਗ੍ਹਾ ਦੇ ਵਿੱਚ ਜਿਹੜਾ ਸਾਡਾ ਮਸੀਹ ਧਰਮ ਦਾ ਕ੍ਰੋਸ ਆ, ਉਸ ਨੂੰ ਉਹ ਜਗ੍ਹਾ ਦੇ ਵਿੱਚ ਗੱਡ ਦਿੱਤਾ। ਉਹਦਾ ਕਾਫੀ ਵਿਵਾਦ ਚੱਲਿਆ ਤੇ ਬਹੁਤ ਸਾਰੀਆਂ ਜਥੇਬੰਦੀਆਂ ਨੇ, ਬਹੁਤ ਸਾਰੀ ਪਾਸਟਰ ਐਸੋਸੀਏਸ਼ਨਾਂ ਨੇ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤੇ, ਪਰ ਬਹੁਤ ਸਾਰੇ ਸਾਡੇ ਭਰਾਵਾਂ ਦਾ ਕਹਿਣਾ ਵਾ ਕਿ ਇਹ ਕੋਈ ਮੁੱਦਾ ਨਹੀਂ। ਬਹੁਤ ਸਾਰੇ ਸਾਡੇ ਭਰਾ ਇਸ ਚੀਜ਼ ਤੇ ਬੋਲਦੇ ਕਿ ਕੋਈ ਮੁੱਦਾ ਨਹੀਂ। ਜਿੰਨੇ ਵੀ ਵਾਚ ਕਰ ਰਹੇ ਨੇ, ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ। ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਪਰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਹਰ ਥਾਂ ਤੇ ਇੱਕ ਚੀਜ਼ ਨੂੰ ਬੋਲਦੇ ਹਾਂ ਕਿ ਜਿਹੜਾ gurdaspur ਜ਼ਿਲ੍ਹਾ ਵਾ, ਉਹ gurdaspur ਜ਼ਿਲ੍ਹਾ ਪੂਰੇ ਪੰਜਾਬ ਦੇ ਵਿੱਚੋਂ ਮਸੀਹਾਂ ਦੀ ਰਾਜਧਾਨੀ ਹੈ। ਸਭ ਤੋਂ ਜ਼ਿਆਦਾ ਜਿਹੜਾ ਮਸੀਹ ਭਾਈਚਾਰਾ gurdaspur ਦੇ ਵਿੱਚ ਵ- ਵਸਦਾ ਵਾ। ਪਰ ਮੈਂ ਇਹ ਸਮਝਦਾ ਕਿ ਗੁਰਦਾਸਪੁਰੀਆਂ ਦੇ ਲਈ ਬੜੀ ਸ਼ਰਮ ਦੀ ਗੱਲ ਏ, ਬੜੀ ਅਫਸੋਸ ਵਾਲੀ ਗੱਲ ਏ ਕਿ ਲੰਮੇ ਚਿਰ ਤੋਂ ਜੇ ਅਸੀਂ ਬੋਲ ਰਹੇ ਹਾਂ ਕਿ ਕ੍ਰਿਸਚਨ ਭਾਈਚਾਰਾ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਸਦਾ ਵਾ, ਤੇ ਬਹੁਤ ਸਾਰੇ ਸਾਡੇ ਭਰਾ ਬੋਲਦੇ ਵੀ ਆ ਕਿ ਇਹ ਕੋਈ ਮੁੱਦਾ ਨਹੀਂ। ਮੈਂ ਭਰਾਓ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਸ ਸਾਲ ਅਕਾਲੀ ਦਲ ਨੇ ਰਾਜ ਕੀਤਾ, ਦਸ ਸਾਲ ਅਕਾਲੀ ਦਲ ਨੇ ਰਾਜ ਕੀਤਾ ਤੇ ਪੰਜ ਸਾਲ ਜਿਹੜਾ ਵਾ ਉਹ ਕਾਂਗਰਸ ਨੇ ਰਾਜ ਕੀਤਾ। ਤੇ ਦੂਸਰੇ ਪਾਸੇ ਅਸੀਂ gurdaspur ਜ਼ਿਲ੍ਹੇ ਨੂੰ ਈਸਾਈਆਂ ਦਾ ਗੜ੍ਹ ਕਹਿੰਦੇ ਹਾਂ, ਤੇ gurdaspur ਜ਼ਿਲ੍ਹੇ ਦੇ ਲਈ ਇੱਕ ਬੜੀ ਸ਼ਰਮ ਵਾਲੀ ਗੱਲ ਹੈ ਕਿ ਵੱਡੀ ਗਿਣਤੀ ਦੇ ਵਿੱਚ ਕ੍ਰਿਸਚਨ ਭਾਈਚਾਰਾ ਹੋਵੇ, ਵੱਡੀ ਗਿਣਤੀ ਦੇ ਵਿੱਚ ਕ੍ਰਿਸਚਨ ਲੀਡਰ ਸਾਹਿਬਾਨ ਹੋਣ, ਪਰ ਫਿਰ ਵੀ ਜਿੱਥੇ ਕ੍ਰਿਸਚਨਾਂ ਦੀ ਰਾਜਧਾਨੀ gurdaspur ਆ, ਉਹ gurdaspur ਦੇ ਵਿੱਚ ਚੌਂਕ ਹੀ ਨਾ ਹੋਵੇ, masihi chonk। ਐ ਜੇ ਕਿ gurdaspur ਦੇ ਵਿੱਚ ਹਰ ਧਰਮ ਦਾ ਚੌਂਕ ਏ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਜੇ gurdaspur ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰਾ ਵਸਦਾ ਏ, ਤੇ ਮੈਂ ਚਾਹੁੰਦਾ ਕਿ ਉਹ ਜਗ੍ਹਾ ਦੇ ਵਿੱਚ ਮਸੀਹ ਭਾਈਚਾਰੇ ਦਾ ਵੀ ਚੌਂਕ ਹੋਣਾ ਚਾਹੀਦਾ। ਇਹ ਮੁੱਦਾ ਏ। ਤੇ ਬਹੁਤ ਸਾਰੇ ਸਾਡੇ ਭਰਾ ਕਹਿੰਦੇ ਨੇ ਕਿ ਇਹ ਕੋਈ ਮੁੱਦਾ ਨਹੀਂ, ਪਰ ਇਹ ਮੁੱਦਾ ਹੈ ਜੇ gurdaspur ਜ਼ਿਲ੍ਹਾ ਕ੍ਰਿਸਚਨਾਂ ਦਾ ਹੱਬ ਹੈ ਤੇ gurdaspur ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਉਹ masihi chonk ਹੋਣਾ ਚਾਹੀਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਦਸ ਸਾਲ ਅਕਾਲੀ ਦਲ ਨੇ ਰਾਜ ਕੀਤਾ, ਉਦੋਂ ਵੀ ਸਾਡੇ ਬਹੁਤ ਸਾਰੇ ਨੁਮਾਇੰਦੇ ਸੀ। ਪੰਜ ਸਾਲ ਕਾਂਗਰਸ ਨੇ ਰਾਜ ਕੀਤਾ, ਉਦੋਂ ਵੀ ਸਾਡੇ ਬਹੁਤ ਸਾਰੇ ਨੁਮਾਇੰਦੇ ਸੀ। ਤੇ ਇਹ ਜਿਹੜੇ ਪੰਜ ਸਾਲ ਇਸ ਸਰਕਾਰ ਦੇ ਚੱਲ ਰਹੇ ਨੇ, ਹੁਣ ਵੀ ਸਾਡੇ ਨੁਮਾਇੰਦੇ ਨੇ। ਪਰ ਬੜਾ ਦੁੱਖ ਲੱਗ ਰਿਹਾ। ਪਰ ਉਹ ਯੂਥ ਭਰਾਵਾਂ ਨੂੰ ਮੈਂ ਸਲੂਟ ਕਰਦਾ, ਉਹਨਾਂ ਨੌਜਵਾਨਾਂ ਨੂੰ ਮੈਂ ਸਲੂਟ ਕਰਦਾ ਕਿ ਉਹਨਾਂ ਦੇ ਅੰਦਰ ਕੌਮ ਪ੍ਰਤੀ ਜਜ਼ਬਾ, ਅਣਖ, ਜੋਸ਼ ਤੇ ਦਲੇਰੀ ਸੀ। ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਨਹੀਂ ਯਾਰ, gurdaspur ਜ਼ਿਲ੍ਹੇ ਦੇ ਵਿੱਚ ਇੱਕ ਚੌਂਕ ਜਿਹੜਾ ਮਸੀਹ ਭਾਈਚਾਰੇ ਦਾ ਵੀ ਹੋਣਾ ਚਾਹੀਦਾ। ਪਰ ਮੈਂ ਸ਼ਰਮ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਚੌਂਕ ਦੀ ਲੜਾਈ ਲੜ ਰਹੇ ਕ੍ਰਾਂਤੀਕਾਰੀ ਜਿਹੜੇ ਯੋਧੇ ਨੇ, ਜਿਹੜੇ ਅਗਵਾਈ ਕਰ ਰਹੇ ਨੇ, ਉਹਦੇ ਵਿੱਚ ਸਾਡੇ ਭਰਾ ਐਸ ਐਮ ਰੰਧਾਵਾ ਜੀ, ਸਟੀਫਨ ਮਸੀਹ ਜੀ, ਸਾਡੇ ਕ੍ਰਿਸਚਨ ਸੇਵਾ ਫਰੰਟ ਦੇ ਜ਼ਿਲ੍ਹਾ ਪ੍ਰਧਾਨ ਪੀਟਰ ਮਸੀਹ ਜੀ ਤੇ ਹੋਰ ਵੀ ਭਰਾ ਜਿਹੜੇ ਨੇ, ਜਿਵੇਂ ਕਿ ਅਮਨ ਭਰਾ ਜਿਹੜਾ ਸਾਡੇ ਬਹਿਰਾਮਪੁਰ ਤੋਂ, ਇਹ ਸਾਰੇ ਭਰਾ ਇਸ ਚੀਜ਼ ਦੀ ਅਗਵਾਈ ਕਰ ਰਹੇ ਨੇ ਕਿ ਉਹ ਜਗ੍ਹਾ ਦੇ ਵਿੱਚ ਚੌਂਕ ਹੋਣਾ ਚਾਹੀਦਾ। ਪਰ ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕ੍ਰਿਸਚਨ ਰਾਜਨੀਤੀ ਦੇ ਵਿੱਚ ਅੱਜ ਤੱਕ ਈਸਾਈ ਭਾਈਚਾਰੇ ਦਾ ਭਲਾ ਪਤਾ ਕਿਉਂ ਨਹੀਂ ਹੋ ਰਿਹਾ? ਈਸਾਈ ਭਾਈਚਾਰੇ ਦੇ ਜਿਹੜੇ ਲੀਡਰ ਨੇ, ਇਹਨਾਂ ਦੀਆਂ ਚੌਧਰਾਂ ਹੀ ਇਹਨਾਂ ਨੂੰ ਲੈ ਕੇ ਬਹਿੰਦੀਆਂ। ਇਹਨਾਂ ਦੇ ਆਪਸ ਦੇ ਵਿੱਚ ਬਹੁਤ ਸਾਰੇ ਰੌਲੇ ਰੱਪੇ ਨੇ, ਇਹਨਾਂ ਦੀਆਂ ਆਪ ਦੇ ਵਿੱਚ ਇੱਕ ਦੂਜੇ ਦੇ ਨਾਲ ਵਿਚਾਰਧਾਰਾ ਨਹੀਂ ਰਲਦੀ, ਇੱਕ ਦੂਜੇ ਨੂੰ ਮਾੜਾ ਚੰਗਾ ਬੋਲਦੇ ਨੇ, ਉਹ ਨਹੀਂ ਚੰਗਾ, ਆਹ ਨਹੀਂ ਚੰਗਾ, ਉਹ ਨਹੀਂ ਚੰਗਾ। ਪਰ ਇਸ ਚੀਜ਼ ਦੇ ਵਿੱਚ ਜਿਸ ਮਸੀਹ ਭਾਈਚਾਰੇ ਦੇ ਸਿਰ ਦੇ ਉਸੇ, ਜਿਸ ਮਸੀਹ ਭਾਈਚਾਰੇ ਦੀ ਦੇਣ ਦੇ ਕਰਕੇ ਅਸੀਂ ਮਸੀਹ ਲੀਡਰ ਮਸੀਹ ਲੀਡਰ ਖਵਾਏ ਜਾਂਦੇ ਆ, ਉਹ ਨੁਕਸਾਨ ਉਸ ਮਸੀਹ ਭਾਈਚਾਰੇ ਦਾ ਹੁੰਦਾ ਹੈ। ਮੈਨੂੰ ਕਿਸੇ ਵੀ ਪਾਰਟੀ ਨਾਲ ਕੋਈ ਮਤਲਬ ਨਹੀਂ। ਮੈਂ ਚਾਹੁੰਦਾ ਕਿ gurdaspur ਜ਼ਿਲ੍ਹੇ ਦੇ ਵਿੱਚ ਪਾਏ ਮੌਜੂਦਾ ਐਮਐਲਏ ਕਾਂਗਰਸ ਦਾ ਪਾਹਰਾ ਸਾਹਿਬ ਹੀ ਉੱਥੇ ਉਦਘਾਟਨ ਕਰ ਦੇਵੇ, ਪਾਏ ਉੱਥੇ ਆਮ ਆਦਮੀ ਪਾਰਟੀ ਦੇ ਇੰਚਾਰਜ ਬਹਿਲ ਸਾਹਿਬ ਉੱਥੇ ਉਦਘਾਟਨ ਕਰ ਦੇਵੇ, ਪਰ ਚੌਂਕ ਦੇ ਮਸੀਹਾਂ ਦਾ ਬਹਾਨਾ ਨਾ। ਅਸੀਂ ਇਹ ਨਾ ਸੋਚੀਏ ਕਿ ਯਾਰ ਮੇਰੀ ਅੱਗੇ ਚੌਧਰ ਹੋਣੀ ਚਾਹੀਦੀ ਆ। ਕੁਝ ਭਰਾ masihi chonk ਨੂੰ ਪ੍ਰਾਪਤ ਕਰਨ ਦੇ ਲਈ ਧਰਨੇ ਲਾ ਰਹੇ ਨੇ ਤੇ ਕੁਝ ਹੀ ਸਾਡੇ ਜਿਹੜੇ ਲੀਡਰ ਨੇ ਉਹ ਧਰਨੇ ਦਾ ਵਿਰੋਧ ਕਰ ਰਹੇ ਨੇ। ਦੇਖੋ ਕਿੰਨੀ ਸ਼ਰਮ ਵਾਲੀ ਗੱਲ ਏ। ਚੌਧਰਾਂ ਸਾਡੀਆਂ ਆਪਣੀਆਂ, ਲੜਾਈਆਂ ਸਾਡੀਆਂ ਆਪਣੀਆਂ, ਪਰ ਨੁਕਸਾਨ ਮਸੀਹ ਭਾਈਚਾਰੇ ਦਾ ਹੋ ਰਿਹਾ। ਸੱਜਣੋ, ਇਹ ਹੱਕ ਲੈਣਾ ਸਾਡਾ ਬਣਦਾ ਏ। ਤੇ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਕੱਲ ਚੌਦਾਂ ਅਕਤੂਬਰ ਨੂੰ ਉਸ ਧਰਨੇ ਨੂੰ ਪ੍ਰਾਪਤ ਕਰਨ ਦੇ ਲਈ ਮਸੀਹ ਭਾਈਚਾਰੇ ਵੱਲੋਂ, ਪੂਰੇ ਮਸੀਹ ਭਾਈਚਾਰੇ ਵੱਲੋਂ ਜਿਹੜਾ ਵਾ ਉਹ ਜਗ੍ਹਾ ਦੇ ਵਿੱਚ ਧਰਨਾ ਪ੍ਰਦਰਸ਼ਨ ਹੋਵੇਗਾ। ਉਹ ਧਰਨਾ ਪ੍ਰਦਰਸ਼ਨ ਓਨਾ ਚਿਰ ਚੱਲਦਾ ਰਹੇਗਾ ਜਿੰਨਾ ਚਿਰ ਉਹ ਜਗ੍ਹਾ ਦੇ ਵਿੱਚ ਸਾਨੂੰ ਚੌਂਕ ਨਹੀਂ ਮਿਲਦਾ। ਤੇ ਮੇਰੀ ਸਾਰੇ ਯੂਥ ਨੌਜਵਾਨ ਭਰਾਵਾਂ ਨੂੰ ਬੇਨਤੀ ਆ ਕਿ ਜ਼ਿਆਦਾਤਰ ਜਿਹੜੇ ਸਾਡੇ ਹੱਕ ਨੇ, ਉਹ ਹੱਕ ਮਿਲਿਆ ਨਹੀਂ ਮਿਲਦੇ, ਹੱਕ ਖੋਹਣੇ ਪੈਂਦੇ ਨੇ। ਹੱਕਾਂ ਦੇ ਲਈ ਸੰਘਰਸ਼ ਕਰਨਾ ਪੈਂਦਾ ਏ, ਹੱਕਾਂ ਦੇ ਲਈ ਆਪਣੀ ਦਲੇਰੀ ਨੂੰ ਦੱਸਣਾ ਪੈਂਦਾ ਏ। ਤੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਕੱਲ ਨੂੰ ਨੌਜਵਾਨ ਭਰਾਵੋ gurdaspur ਦੇ ਵਿੱਚ ਜਿਹੜਾ ਬੱਬਰੀ ਚੌਂਕ ਏ, ਉੱਥੇ ਧਰਨਾ ਪ੍ਰਦਰਸ਼ਨ ਕਰਨਾ ਏ ਸਾਡੇ ਭਰਾਵਾਂ ਨੇ। ਤੇ ਮੈਂ ਵੀ ਐਜ ਏ ਕ੍ਰਿਸਚਨ ਸੇਵਾ ਫਰੰਟ ਦਾ ਪ੍ਰਧਾਨ ਹੋਣ ਦੇ ਨਾਤੇ ਆਪਣੀ ਪੂਰੀ ਟੀਮ ਦੇ ਨਾਲ ਉਹ ਜਗ੍ਹਾ ਦੇ ਵਿੱਚ ਪਹੁੰਚ ਰਿਹਾ। ਤੇ ਮੇਰੀ ਸਾਰੇ ਜਥੇਬੰਦੀਆਂ ਨੂੰ ਬੇਨਤੀ ਆ ਕਿ ਸਾਰੇ ਹੀ ਉਹ ਜਗ੍ਹਾ ਦੇ ਵਿੱਚ ਪਹੁੰਚੋ। ਮੇਰੀ ਪ੍ਰਭੂ ਦੇ ਖਾਦਮਾਂ ਨੂੰ ਬੇਨਤੀ ਆ ਕਿ ਪ੍ਰਭੂ ਦੇ ਖਾਦਮਾਂ ਦਾ ਵੀ ਫਰਜ਼ ਬਣਦਾ ਕਿ ਉਹ ਜਗ੍ਹਾ ਦੇ ਵਿੱਚ ਪਹੁੰਚਣ ਤੇ ਉਹ ਜਗ੍ਹਾ ਦੇ ਵਿੱਚ ਜਿਹੜੀ ਆਪਣੀ ਸੰਗਤ ਹੈ ਉਹਨੂੰ ਲੈ ਕੇ ਪਹੁੰਚੋ। ਉਹ ਭੈਣਾਂ ਹੋਣ, ਉਹ ਬੱਚੇ ਹੋਣ, ਉਹ ਬਜ਼ੁਰਗ ਹੋਣ, ਉਹ ਨੌਜਵਾਨ ਹੋਣ। ਇਹ ਸਾਡੇ ਹੱਕਾਂ ਦੀ ਗੱਲ ਏ। ਪਰ ਸਾਡੇ ਸਮਾਜ ਦੇ ਵਿੱਚ ਦੂਸਰਾ ਮੁੱਦਾ ਇਹ ਆ ਕਿ ਸਾਡੀ ਜਿਹੜੀ ਹੋਂਦ ਏ ਉਹਨੂੰ ਵੀ ਖਤਮ ਕੀਤਾ ਜਾ ਰਿਹਾ। ਉਹ ਹੋਂਦ ਸਾਡੀ ਜਿਹੜੀ ਆ, ਬੇਰਨ ਕਾਲਜ ਬਟਾਲੇ ਦੀ ਗੱਲ ਕਰ ਰਿਹਾ ਮੇਰੇ ਭਰਾਵੋ, ਬੇਰਿੰਗ ਕਾਲਜ ਬਟਾਲਾ ਜਿਹੜਾ ਸੌ ਸਾਲ ਪੁਰਾਣਾ ਏ, ਜਿਹੜਾ ਕ੍ਰਿਸਚਨਾਂ ਦਾ ਇਤਿਹਾਸ ਏ, ਜਿਹੜੀ ਕ੍ਰਿਸਚਨਾਂ ਦੀ ਹੋਂਦ ਏ, ਉਸ ਹੋਂਦ ਦੇ ਉੱਪਰ ਵੀ ਆਰ ਐਸ ਐਸ ਆਪਣਾ ਕਬਜ਼ਾ ਕਰ ਰਹੀ ਆ। ਮੇਰੀ ਭਰਾਓ ਤੁਹਾਨੂੰ ਬੇਨਤੀ ਆ ਕਿ ਅਸੀਂ ਉਸ ਦੇ ਲਈ ਬੇਰਨ ਕਾਲਜ ਦੀ ਜਿਹੜੀ ਮੈਨੇਜਮੈਂਟ ਆ ਉਹਦੇ ਖਿਲਾਫ ਵੀ ਅਸੀਂ ਜਿਹੜਾ ਆ ਉਹ ਜੰਗ ਲੜਨਾ ਏ। ਅਸੀਂ ਉੱਥੇ ਆਪਣਾ ਹੱਕ ਲੈਣਾ ਏ। ਉੱਥੇ ਸਾਡੇ ਕ੍ਰਿਸਚਨ ਭਰਾ ਨੂੰ ਪ੍ਰਿੰਸੀਪਲ ਨਹੀਂ ਲਾਇਆ ਜਾ ਰਿਹਾ, ਸਗੋਂ ਇਧਰੋਂ ਉਧਰੋਂ ਆਏ ਲੋਕਾਂ ਨੂੰ ਜਿਹੜਾ ਉਹ ਜਗ੍ਹਾ ਦੇ ਵਿੱਚ ਉਸ ਮੈਨੇਜਮੈਂਟ ਦੇ ਡਾਇਰੈਕਟਰ ਲਾਇਆ ਜਾ ਰਿਹਾ, ਪ੍ਰਿੰਸੀਪਲ ਲਾਇਆ ਜਾ ਰਿਹਾ। ਅਸੀਂ ਉੱਥੇ ਜੇ ਮਸੀਹਾਂ ਦਾ ਕਾਲਜ ਏ, ਜੇ ਉਹ ਮਸੀਹਾਂ ਦੀ ਹੋਂਦ ਏ, ਉਹਦੇ ਨਾਮ ਦੇ ਉੱਪਰ ਮਸੀਹਾਂ ਦਾ ਨਾਮ ਏ, ਤੇ ਅਸੀਂ ਉਸ ਹੋਂਦ ਨੂੰ ਵੀ ਬਚਾਉਣਾ ਏ ਭਰਾਓ ਰਲ ਮਿਲ ਕੇ। ਤੇ ਜੋਸ਼ ਦੇ ਨਾਲ ਨਾਲ ਅਸੀਂ ਆਪਣੀ ਹੋਸ਼ ਨੂੰ ਵੀ ਕਾਮਯਾਬ ਰੱਖਣਾ ਏ, ਕਿਉਂਕਿ ਮੇਰੇ ਤੋਂ ਕੁਝ ਦਿਨ ਪਹਿਲਾਂ ਸਾਡੇ ਭਰਾ ਪੀਟਰ ਚੀਦਾ ਜੀ ਨੇ ਵੀ ਲਾਈਵ ਪਾਇਆ ਬੇਰਨ ਕਾਲਜ ਨੂੰ ਲੈ ਕੇ, ਤੇ ਅਸੀਂ ਉਸ ਹੋਂਦ ਨੂੰ ਵੀ ਬਚਾਉਣਾ ਹੈ। ਬਟਾਲੇ ਦੇ ਵਿੱਚ ਤਾਲਮੇਲ ਕਮੇਟੀ ਬਣੀ ਹੈ ਬੇਰਨ ਕਾਲਜ ਦੇ ਮੁੱਦੇ ਨੂੰ ਲੈ ਕੇ, ਤੇ ਪੰਦਰਾਂ ਤਰੀਕ ਤੱਕ ਦਾ ਟਾਈਮ ਦਿੱਤਾ। ਜੇ ਉਹ ਪੰਦਰਾਂ ਤਰੀਕ ਤੱਕ ਕੋਈ ਜਿਹੜਾ ਮੈਨੇਜਮੈਂਟ ਆ, ਜਿਹੜਾ ਉੱਥੋਂ ਦਾ ਮੈਨੇਜਮੈਂਟ ਆ, ਸਾਡੀ ਤਾਲਮੇਲ ਕਮੇਟੀ ਦੇ ਨਾਲ ਬੈਠ ਕੇ ਵਿਚਾਰ ਚਰਚਾ ਨਹੀਂ ਕਰਦਾ, ਤੇ ਪੰਦਰਾਂ ਤਰੀਕ ਨੂੰ ਅਸੀਂ ਬਟਾਲਾ ਦੇ ਵਿੱਚ ਵੀ ਜਿਹੜਾ ਵਾ ਉਹ ਪ੍ਰਦਰਸ਼ਨ ਕਰਾਂਗੇ। ਔਰ ਕੱਲ ਨੂੰ ਚੌਦਾਂ ਅਕਤੂਬਰ ਕੱਲ ਨੂੰ ਜਿਹੜਾ masihi chonk ਦਾ ਮੁੱਦਾ ਏ, ਮੇਰੀ ਭਰਾਵਾਂ ਨੂੰ ਬੇਨਤੀ ਆ ਕਿ ਸਾਰਿਆਂ ਉੱਥੇ ਹੁੰਮ ਹੁਮਾ ਕੇ ਪਹੁੰਚਣਾ। ਤੇ ਖਾਸ ਕਰਕੇ ਮੇਰੀ ਚੌਧਰਾਂ ਕਰਨ ਵਾਲੇ ਭਰਾਵਾਂ ਨੂੰ ਬੇਨਤੀ ਆ ਲੱਤਾਂ ਖਿੱਚਣ ਵਾਲੇ ਭਰਾਵਾਂ ਨੂੰ ਬੇਨਤੀ ਆ, ਵਿਰੋਧ ਕਰਨ ਵਾਲੇ ਭਰਾਵਾਂ ਨੂੰ ਬੇਨਤੀ ਆ ਕਿ ਅਸੀਂ ਆਪੋ ਦੇ ਵਿੱਚ ਲੜ ਲੜ ਕੇ ਨਾ ਮਰੀਏ। ਅਸੀਂ ਆਪੋ ਆਪਣੀਆਂ ਜਿਹੜੀਆਂ ਰੋਟੀਆਂ ਸੇਕ ਨੇ ਨਾ, ਉਹਨਾਂ ਨੂੰ ਬੰਦ ਕਰੋ। ਅਸੀਂ ਇਸ ਕੌਮ ਦੇ ਫਿਊਚਰ ਲਈ ਸੋਚਣਾ ਵਾ, ਅਸੀਂ ਇਸ ਕੌਮ ਦੀ ਹੋਂਦ ਨੂੰ ਬਚਾਉਣਾ ਵਾ, ਅਸੀਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣਾ ਵਾ। ਤੇ ਜੇ ਇਸੇ ਤਰ੍ਹਾਂ ਸੂਝਵਾਨ ਲੀਡਰ ਜਿਹੜੇ ਨੇ, ਜੇ ਸਾਡੀ ਲੀਡਰਾਂ ਦੇ ਵਿੱਚ ਹੀ ਇਸੇ ਤਰ੍ਹਾਂ ਤਾਨੋ ਤਾਨ ਚੱਲਦੀ ਰਹੇਗੀ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੀ ਬਿਮਾਰੀ, ਤੇ ਫਿਰ ਤੁਹਾਡਾ ਕੁਝ ਨਹੀਂ ਹੋਣਾ। ਤੁਸੀਂ ਚੌਧਰਾਂ ਤੱਕ ਨਹੀਂ ਸਹਿਮਤ ਹੋ, ਅਠੱਤਰ ਸਾਲਾਂ ਤੋਂ ਚੌਧਰਾਂ ਤੱਕ ਨਹੀਂ ਸਹਿਮਤ ਰਹੇ ਜੋ। ਤੇ ਮੇਰੀ ਤੁਹਾਨੂੰ ਬੇਨਤੀ ਆ ਕਿ ਆਪੋ ਆਪਣੀਆਂ ਚੌਧਰਾਂ ਨੂੰ ਬੰਦ ਕਰਕੇ, ਕੋਈ ਕਹਿੰਦਾ ਮੈਂ ਕਰਵਾਤਾ, ਦੂਜਾ ਆਂਦਾ ਮੈਂ ਰੋਕਤਾ, ਤੀਜਾ ਆਂਦਾ ਮੈਂ ਉਹ ਕਰਤਾ, ਚੌਥਾ ਆਂਦਾ ਮੈਂ ਉਹ ਕਰਤਾ। ਪਰ ਮੇਰੀ ਖਾਸ ਕਰਕੇ gurdaspur ਦੇ ਜਿਹੜੇ ਲੀਡਰ ਆ ਸ਼ਹਿਰ ਦੇ, ਮੇਰੀ ਉਹਨਾਂ ਨੂੰ ਬੇਨਤੀ ਆ, ਭਰਾਓ ਇਸ ਚੀਜ਼ ਤੇ ਰਾਜਨੀਤੀ ਨਾ ਕਰੋ। ਇਹ ਤੁਹਾਡੇ ਹੱਕ ਦੀ ਗੱਲ ਏ ਤੇ ਤੁਹਾਡਾ ਹੱਕ ਏ, ਤੁਹਾਨੂੰ ਮਿਲਣਾ ਚਾਹੀਦਾ ਵਾ। ਇਸ ਕਰਕੇ ਜਿਹੜੇ ਭਰਾ ਅਗਵਾਈ ਕਰ ਰਹੇ ਨੇ, ਅਸੀਂ ਉਹਨਾਂ ਦਾ ਡਟ ਕੇ ਸਾਥ ਦਈਏ। ਗੱਲ ਉਹ ਮਸੀਹ ਦੀ ਕਰ ਰਹੇ ਨੇ, ਧਰਮ ਦੀ ਕਰ ਰਹੇ ਨੇ, ਧਰਮ ਦੇ ਚੌਂਕ ਦੀ ਗੱਲ ਕਰ ਰਹੇ ਨੇ ਕਿ ਈਸਾਈਆਂ ਦਾ ਜਿਹੜਾ ਕ੍ਰੋਸ ਆ, ਇੱਕ masihi chonk ਜਿਹੜਾ ਹੋਣਾ ਚਾਹੀਦਾ ਵਾ। ਇਹ ਮੁੱਦਾ ਏ ਕਿਉਂਕਿ ਵੱਡੀ ਗਿਣਤੀ ਦੇ ਵਿੱਚ gurdaspur ਦੇ ਵਿੱਚ ਈਸਾਈ ਭਾਈਚਾਰਾ ਵਸਦਾ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਉਹਦਾ ਜਿਹੜਾ ਚੌਂਕ ਦਾ ਸਿਸਟਮ ਆ ਬਿਲਕੁਲ ਰੈਡੀ ਆ, ਲਗਭਗ ਜਿਹੜਾ ਉਹ ਪੰਦਰਾਂ ਵੀਹ ਪਰਸੈਂਟ ਹੀ ਕਮੀ ਆ। ਤੇ ਬੇਨਤੀ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਜਿਹੜਾ ਚੌਂਕ ਏ ਉਸ ਨੂੰ ਅਸੀਂ ਕੱਲ ਧਰਨਾ ਪ੍ਰਦਰਸ਼ਨ ਕਰਕੇ ਜਿਹੜਾ ਵਾ ਅਸੀਂ ਹਾਸਲ ਕਰਾਂਗੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਉੱਥੇ ਪਹੁੰਚੋ। ਕਿਤੇ ਕੋਈ ਲੀਡਰੀਆਂ ਕਰਨ ਦੀ ਲੋੜ ਨਹੀਂ, ਕਿਸੇ ਦੀ ਕੋਈ ਗਵਾਹੀ ਨਹੀਂ ਆ, ਗਵਾਹੀ ਮਸੀਹ ਭਾਈਚਾਰੇ ਦੀ ਆ। ਜੇ ਚੌਂਕ ਬਣਨਾ ਤੇ ਉਹ ਮਸੀਹ ਭਾਈਚਾਰੇ ਦੇ ਨਾਂ ਤੇ ਬਣਨਾ। ਆਪੋ ਆਪਣੀ ਜਿਹੜੀ ਖੁੰਦਕਬਾਜ਼ੀ ਆ ਉਹਨੂੰ ਦੂਰ ਕਰਕੇ ਸਾਰੇ ਭਰਾ ਕੱਲ ਨੂੰ ਇਕੱਠੇ ਹੋਵੋ ਤਾਂ ਜੋ ਤੁਹਾਨੂੰ gurdaspur ਦੇ ਵਿੱਚ masihi chonk ਮਿਲ ਜੇ। ਇੰਨੇ ਸ਼ਬਦਾਂ ਦੇ ਨਾਲ ਹੀ ਸਾਰਿਆਂ ਨੂੰ ਪ੍ਰਭੂ ਦੇ ਵਿੱਚ ਮੇਰੇ ਵੱਲੋਂ ਜੈ ਮਸੀਹ ਦੀ। ਜਿੰਨੇ ਭਰਾ ਮੈਨੂੰ ਦੇਖ ਰਹੇ ਨੇ, ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ, ਮੈਂ ਤੁਹਾਡਾ ਦਿਲ ਤੋਂ ਸ਼ੁਕਰਾਨਾ ਕਰਦਾ ਤੇ ਲਾਸਟ ਵਿੱਚ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਮੇਰੀ ਇਹ ਗੱਲ ਹਜ਼ਾਰਾਂ ਲੋਕਾਂ ਤੱਕ ਪਹੁੰਚ ਸਕਦੀ ਆ। ਇਸ ਚੀਜ਼ ਨੂੰ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜਾ masihi chonk ਦਾ ਮੁੱਦਾ gurdaspur ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਚੱਲ ਰਿਹਾ ਵਾ, ਅਸੀਂ gurdaspur ਜ਼ਿਲ੍ਹੇ ਦੇ ਵਿੱਚ ਆਪਣਾ masihi chonk ਜਿਹੜਾ ਵਾ ਕੱਲ ਚੌਦਾਂ ਅਕਤੂਬਰ ਨੂੰ ਹਾਸਲ ਕਰਨਾ। ਸਾਰਿਆਂ ਨੂੰ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਜੈ ਮਸੀਹ ਦੀ।